ਮੈਂ ਚੱਕ ਦੂੰ, ਮੈਂ ਧਰ ਲੂੰ। ਨੈੱਟ ਤੇ ਹੀ ਧਰੀ ਜਾਂਦੇ, ਨੈੱਟ ਤੇ ਹੀ ਚੱਕੀ ਜਾਂਦੇ। ਅਸਲੇ ਵਾਲੇ ਗੀਤ ਗਾਉਣੇ ਚਾਹੀਦੇ ਆ, ਪਰ ਕਦੇ ਕਦੇ। 100 ਚੋਂ 50 ਚੋਂ ਇੱਕ ਅੱਧਾ ਚੰਗਾ ਲੱਗਦਾ, ਪਰ ਰੋਜ਼ ਹੀ ਅਸਲੇ ਵਾਲਾ ਵੀ ਨਹੀਂ ਚੰਗਾ ਲੱਗਦਾ। ਸਵਾਦ ਤਾਂ ਤਾਂ ਹੈ ਫਿਰ ਜੇ ਜੁਰਤ ਹੈ ਫਿਰ ਉਦਾਂ ਦੇ ਗਾਓ, ਫਿਰ ਗੁੱਟ ਤੇ ਵੀ ਫੜੋ ਅਗਲੇ ਨੂੰ ਜੇ ਕੋਈ ਘੇਰਦਾ। ਸ਼ਰਾਬੀ ਦਾ ਪੈਂਟ ਘੜੀਸੀ ਜਾਂਦਾ ਥੱਲੇ ਨੂੰ ਆਏ, ਓਏ ਆ ਗਈ ਸੁਣਾ, ਓਏ ਆ ਗਈ ਸੁਣਾ, ਨਾਲੇ ਸਤਿ ਸ਼੍ਰੀ ਅਕਾਲ ਬਾਈ ਜੀ। ਬਦਮਾਸ਼ੀ ਬਦਮਾਸ਼ਾਂ ਦਾ ਕੰਮ ਹੈ, ਗਾਉਣ ਵਾਲਿਆਂ ਦਾ ਕੰਮ ਤੁਹਾਡੀ ਸੇਵਾ ਕਰਨਾ ਹੈ। ਇਸੇ ਕਰਕੇ ਮੈਂ ਲਿਖਿਆ ਸੀ ਕਿ ਟਾਈਮ ਬੰਨ੍ਹ ਕੇ ਸਿਰ ਤੇ ਆ ਜਦ ਖੜਨ ਰਕਾਨੇ ਨਹੀਂ, ਫਿਰ ਕਿੱਥੇ ਅਸਲਾ ਚੱਕਣ ਦਿੰਦੇ ਪੁੱਤ ਬਗਾਨੇ ਨੂੰ, ਨਹੀਂ ਚੱਕਣ ਦਿੰਦੇ। ਔਰ ਪੰਜਾਬੀਆਂ ਦਾ ਦਿਲ ਜੇ ਜਿੱਤ, ਵੈਸੇ ਜਿਹੜੇ ਗਾ ਰਹੇ ਉਹਨਾਂ ਲਈ ਕੋਈ ਸਲਾਹ ਨਹੀਂ, ਜਿਨ੍ਹਾਂ ਨੇ ਸ਼ੁਰੂ ਕਰਨਾ ਹੈ, ਪੰਜਾਬੀਆਂ ਦਾ ਜੇ ਦਿਲ ਜਿੱਤਣਾ ਹੈ ਤਾਂ ਸਬਰ, ਸੰਤੋਖ, ਜ਼ਾਬਤਾ, ਅਕਲ, ਲਿਆਕਤ ਤੇ ਨਿਮਰਤਾ ਨਾਲ ਜਿੱਤਿਆ ਜਾ ਸਕਦਾ ਹੈ, ਅੜ ਕੇ ਨਹੀਂ ਜਿੱਤ ਸਕਦੇ। ਚਲੋ ਲਾ ਸਾਹਿਬ, ਮੈਂ ਨਾਗਣ ਤੂੰ ਸਪੇਰਾ, ਨਾਗਣ ਤਾਂ ਲੰਘ ਗਈ, ਸਪੇਰਾ ਹੀ ਰਹਿ ਗਿਆ, ਡੰਗ ਖਾਧਾ ਵਿਚਾਰਾ। ਉਹ ਕੀ ਗਾਉਂਦੇ ਸੀ ਭੁੱਲ ਹੀ ਗਏ ਯਾਰ।
ਬੋਲੀਆਂ ਬੋਲੀਆਂ।
ਬਾਰੀ ਬਰਸੀ ਖੱਟਣ ਗਿਆ,
ਆਹੋ ਆਹੋ
ਓਏ ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦੇ ਤਾਰੇ ਕਿੱਕਣ ਮਿੱਤਰਾਂ ਦੀ, ਓਏ ਕਿੱਕਰ ਮਿੱਤਰਾਂ ਦੀ, ਦਾਤਣ ਕਰ ਮੁਟਿਆਰੇ,
ਕਿੱਕਰ ਮਿੱਤਰਾਂ ਦੀ, ਦਾਤਣ ਕਰ ਮੁਟਿਆਰੇ ਹੋ ਕਿੱਕਰ ਮਿੱਤਰਾਂ ਦੀ, ਦਾਤਣ ਕਰ ਮੁਟਿਆਰੇ ਹੋ ਕਿੱਕਰ ਮਿੱਤਰਾਂ ਦੀ।
ਸਾ ਸਾ ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਨੀ ਸ਼ਹਿਰ ਦੇਖ ਲੈ ਇਕੱਠਾ ਹੋ ਗਿਆ, ਸ਼ਹਿਰ ਦੇਖ ਲੈ ਇਕੱਠਾ ਹੋ ਗਿਆ, ਕੀ ਬੁੱਢੜਾ ਕੀ ਠੇਰਾ, ਸ਼ਹਿਰ ਦੇਖ ਲੈ ਇਕੱਠਾ ਹੋ ਗਿਆ, ਕੀ ਬੁੱਢੜਾ ਕੀ ਠੇਰਾ, ਓਏ ਬੰਨ ਕੇ ਢਾਣੀਆਂ ਆ ਗਏ ਚੋਬਰਿਓ ਨੀ ਮੇਰੀਏ ਵੇਲਣੇ, ਬੰਨ ਕੇ ਢਾਣੀ ਆ ਗਏ ਚੋਬਰ, ਢੁੱਕਿਆ ਸਾਧ ਦਾ ਡੇਰਾ, ਨੀ ਨੱਚ ਕਲਬੂਤਰੀਏ, ਦੇ ਵਿਕਟੋਰੀਆ ਗੇੜਾ, ਨੀ ਨੱਚ ਕਲਬੂਤਰੀਏ,
ਦੇ ਵਿਕਟੋਰੀਆ ਗੇੜਾ ਨੱਚ ਕਬੂਤਰੀਏ, ਦੇ ਵਿਕਟੋਰੀਆ ਗੇੜਾ ਨੱਚ ਕਬੂਤਰੀਏ, ਦੇ ਵਿਕਟੋਰੀਆ ਗੇੜਾ ਨੱਚ ਕਬੂਤਰੀਏ, ਦੇ ਵਿਕਟੋਰੀਆ ਗੇੜਾ ਨੱਚ ਕਬੂਤਰੀਏ।
ਸਾਰਾ ਅੜ ਪੰਜਾਬੀ ਲਾ ਦੇ। ਤਾਰਾ ਆਪ ਜੀ ਦੀ ਜਾਣਕਾਰੀ 'ਚ ਵਾਧਾ ਕਰਾਂ ਕਿ ਜਿਹੜਾ ਪਹਿਲਾ ਪੰਜਾਬ ਹੁੰਦਾ ਸੀ, ਪੰਜਾਬ ਪੰਜਾਬੀ, ਪੰਜਾਬੀ ਸਿੱਖ ਵੀ ਬੋਲਦਾ, ਪੰਜਾਬੀ ਹਿੰਦੂ ਵੀ ਬੋਲਦਾ, ਮੁਸਲਮਾਨ ਵੀ, ਸਰਹੱਦ ਤੋਂ ਪਾਰ ਵੀ ਪਾਰ। ਇਸੇ ਕਰਕੇ ਮਾਂ ਬੋਲੀ ਦਾ ਰੁਤਬਾ ਵੱਡਾ ਹੁੰਦਾ ਹੈ। ਕੋਸ਼ਿਸ਼ ਕਰਿਆ ਕਰੋ ਸਰਹੱਦ ਪਾਰ ਵਾਲਿਆਂ ਨੂੰ ਜੋੜੀਏ, ਕਮ ਸੇ ਕਮ ਪੰਜਾਬ ਤਾਂ ਇਕੱਠਾ ਹੋਵੇ ਸਾਡਾ। ਔਰ ਯੂਰਪ ਸਾਰਾ ਖੁੱਲ ਗਿਆ ਤਾਂ ਸਾਡੇ ਵਾਲਾ ਕਿਉਂ ਨਹੀਂ ਖੁੱਲ ਸਕਦਾ? ਤਾਂ ਪੰਜਾਬ 'ਚ ਘੱਟੋ ਘੱਟ 45 ਤਰ੍ਹਾਂ ਦੇ ਗਿੱਧੇ, ਭੰਗੜੇ ਤੇ ਲੋਕ ਨਾਚ ਹੋਇਆ ਕਰਦੇ ਤੇ ਜਿਨ੍ਹਾਂ ਨੂੰ ਧਰਮਾਂ ਦੀਆਂ ਲੜਾਈਆਂ ਖਾ ਗਈਆਂ। ਇਸ ਕਰਕੇ ਜਿਹੜਾ ਧਾਰਮਿਕ ਸੱਭਿਆਚਾਰ ਹੋਰ ਹੈ, ਸਮਾਜਿਕ ਸੱਭਿਆਚਾਰ ਹੋਰ ਹੈ, ਰਾਜਨੀਤਿਕ ਸੱਭਿਆਚਾਰ ਹੋਰ ਹੈ। ਸਾਰੇ ਸੱਭਿਆਚਾਰਾਂ ਨੂੰ ਧਾਰਮਿਕ ਚਸ਼ਮਾ ਲਾ ਕੇ ਨਾ ਦੇਖਿਆ ਕਰੋ। ਧਾਰਮਿਕ ਆਸਥਾ ਹੈ, ਇਹ ਤੁਹਾਡਾ ਮਨੋਰੰਜਨ ਹੈ। ਸਵੇਰ ਸ਼ਾਮ ਬਾਬੇ ਦਾ ਨਾਮ ਲਿਆ ਕਰੋ ਔਰ ਜਦੋਂ ਵਕਤ ਮਿਲਦਾ ਫਿਰ ਮਸਤੀ ਮਨਾਇਆ ਕਰੋ। ਸਾਹ ਵਾਹ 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 ਚੱਕ। ਅੱਛਾ ਉਹ ਲਾ ਹੁਣ ਭੂਆ ਕਰਿਆ।
ਰੱਖ ਤਾੜ ਕੇ ਪਾਪੀ ਪੇਟਾਂ ਤੇ ਛਲਾਰੂਆਂ ਨੂੰ, ਤੈਰਨ ਦੇ ਗੁਰਨਾਂ ਦਾ ਸਤ ਬਤਣਾ ਦੇ ਤਾਰੂਆਂ ਨੂੰ।
ਔਰ ਹੰਡਿਆ ਬੰਦਾ ਅੱਖ ਦੇ ਬੋਰ ਨਾਲ ਚਵਲਾਂ ਢੋ ਲੈਂਦਾ।
ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋ ਲੈਂਦਾ। ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋ ਲੈਂਦਾ। ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋ ਲੈਂਦਾ।
ਮੈਂ ਕੁੱਲ ਟ੍ਰੈਂਡ ਜੇ ਤੋੜ ਕੇ ਸਾਰੇ ਖੂੰਜੇ ਲਾ ਛੱਡਿਆ ਨਹੀਂ ਕੋਈ ਵਿਸ਼ਾ ਪੰਜਾਬਣ ਸਾਰੇ
ਦਿੱਤੇ, ਗਾ ਦਿੱਤੇ। ਓ ਹੋ ਹੋ ਹੋ।